ਹੈਲੋ ਦੋਸਤੋ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ, ਨਮਸਤੇ, ਸਲਾਮ ਅਲੈਕੁਮ। ਮੈਂ ਜਸਵੰਤ ਸਿੰਘ ਸੋਹਲ ਅਤੇ ਤੁਸੀਂ ਵੇਖ ਰਹੇ ਹੋ ਮੇਰਾ ਅਤੇ ਤੁਹਾਡਾ ਆਪਣਾ ਚੈਨਲ Sohal real reaction. ਦੋਸਤੋ, ਅੱਜ ਇੱਕ film industry, Bollywood film industry ਤੋਂ ਬੜੀ ਬੁਰੀ ਖਬਰ ਹੈ ਕਿ ਫਿਲਮਾਂ ਦੇ ਮਸ਼ਹੂਰ ਅਦਾਕਾਰ, ਐਕਟਰ, ਕਮੇਡੀਅਨ ਅਸਰਾਨੀ ਜੀ, ਜੋ ਹੁਣ ਇਸ ਦੁਨੀਆ ਵਿੱਚ ਨਹੀਂ ਰਹੇ, ਉਹਨਾਂ ਨੇ 20 ਅਕਤੂਬਰ ਨੂੰ ਮੁੰਬਈ ਦੇ ਇੱਕ ਹਸਪਤਾਲ ਦੇ ਵਿੱਚ ਆਪਣੇ ਆਖਰੀ ਸਵਾਸ ਲਏ। ਉਹਨਾਂ ਨੇ ਤਕਰੀਬਨ 350 ਫਿਲਮਾਂ ਦੇ ਵਿੱਚ ਕੰਮ ਕੀਤਾ, ਜਿਨ੍ਹਾਂ ਦੇ ਵਿੱਚ ਇੱਕ ਸ਼ੋਲੇ ਫਿਲਮ ਸੀ ਔਰ ਸ਼ੋਲੇ ਫਿਲਮ ਦਾ ਜੋ ਜੇਲਰ ਦਾ ਕਿਰਦਾਰ ਸੀ, ਜਿਸ ਤਰ੍ਹਾਂ ਉਹਨਾਂ ਇਹ ਵਧੀਆ ਢੰਗ ਦੇ ਨਾਲ ਨਿਭਾਇਆ, ਉਹ ਉਹਨਾਂ ਨੂੰ ਅਮਰ ਕਰ ਗਿਆ। ਔਰ ਲੋਕ ਜਦ ਤੱਕ ਇਹ ਸ਼ੋਲੇ ਫਿਲਮ ਰਹੇਗੀ ਔਰ ਲੋਕ ਉਹਨਾਂ ਨੂੰ ਉਸ ਰੋਲ ਦੇ ਨਾਲ ਯਾਦ ਕਰਦੇ ਰਹਿਣਗੇ। ਐਕਟਰ ਉਹ ਬਹੁਤ ਵਧੀਆ ਸਨ, ਪਰ ਜੋ ਜੇਲਰ ਰੋਲ ਉਹਨਾਂ ਹਿਟਲਰ ਦੇ ਸਟਾਈਲ ਵਿੱਚ ਨਿਭਾਇਆ, ਉਹ ਉਹਨਾਂ ਨੂੰ ਇੱਕ ਆਪਣੀ ਦੁਨੀਆ ਦੀ ਪਹਿਚਾਣ ਦੇ ਗਿਆ। ਔਰ ਉਹਨਾਂ ਦਾ ਪੂਰਾ ਨਾਮ ਗੋਵਰਧਨ ਅਸਰਾਨੀ ਸੀ ਅਤੇ ਉਹ ਜੈਪੁਰ ਦੇ ਰਹਿਣ ਵਾਲੇ ਸਨ ਅਤੇ ਬਚਪਨ ਤੋਂ ਹੀ ਉਹਨਾਂ ਨੂੰ ਫਿਲਮਾਂ ਦੇ ਵਿੱਚ ਕੰਮ ਕਰਨ ਦਾ ਸ਼ੌਂਕ ਸੀ, ਐਕਟਿੰਗ ਕਰਨ ਦਾ ਸ਼ੌਂਕ ਸੀ। ਇਹ ਕਰਕੇ ਉਹਨਾਂ ਨੇ ਬਿਜ਼ਨਸ ਨੂੰ, ਜੋ ਉਹਨਾਂ ਦਾ ਖਾਨਦਾਨੀ ਧੰਦਾ ਸੀ, ਉਹ ਛੱਡ ਕੇ ਇਸ ਲਾਈਨ ਨੂੰ ਅਪਣਾਇਆ। ਉਹ ਇੱਕ ਬੜੇ ਅਦਾਕਾਰ ਦੇ ਨਾਲ ਇੱਕ ਬੜੇ ਚੰਗੇ ਇਨਸਾਨ ਵੀ ਸਨ ਔਰ ਸਦਾ ਹੱਸਮੁਖ ਰਹਿਣਾ, ਹੱਸਦਿਆਂ ਰਹਿਣਾ, ਉਹ ਉਹਨਾਂ ਦਾ ਸੁਭਾਅ ਸੀ। ਦੁਨੀਆ ਦੇ ਉੱਤੇ ਬੜੇ ਬੜੇ ਕਲਾਕਾਰ ਆਏ, ਬੜੇ ਬੜੇ ਕਲਾਕਾਰ ਗਏ, ਕਿ ਇਹ ਦੁਨੀਆ ਦਾ ਇੱਕ ਚੰਦ ਦਿਨਾਂ ਦਾ ਮੇਲਾ ਹੈ ਨਾ, ਇੱਥੇ ਜਿਹੜਾ ਆਇਆ ਉਹਨੇ ਇੱਕ ਦਿਨ ਜਾਣਾ ਵੀ ਹੈ। ਔਰ ਅਗਾਂਹ ਵੀ ਚੰਗੇ ਚੰਗੇ ਕਲਾਕਾਰ ਆਉਣਗੇ, ਪਰ ਅਸਰਾਨੀ ਜੀ ਨਹੀਂ ਆਉਣਗੇ, ਜੋ ਉਹਨਾਂ ਦੀ ਆਪਣੀ ਛਾਪ ਛੱਡ ਗਏ ਨਾ। ਕਲਾਕਾਰ ਆਉਂਦੇ ਜਾਂਦੇ ਰਹਿਣਗੇ, ਦੁਨੀਆ ਆਉਣ ਜਾਣ ਦਾ ਇੱਕ ਮੇਲਾ ਹੈ, ਪਰ ਅਸਰਾਨੀ ਜੀ ਇਸ ਦੁਨੀਆ ਦੇ ਉੱਤੇ ਦੁਬਾਰਾ ਨਹੀਂ ਆਉਣਗੇ। ਅਤੇ ਅਸੀਂ ਪਰਮਾਤਮਾ ਦੇ ਅੱਗੇ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ ਅਤੇ ਉਹਨਾਂ ਦੀ ਰੂਹ ਨੂੰ ਸੁੱਖ ਸ਼ਾਂਤੀ ਬਖਸ਼ਣ। ਇਹੋ ਸਾਡੇ ਵੱਲੋਂ, Sohal real reaction channel ਵੱਲੋਂ ਉਹਨਾਂ ਨੂੰ ਇੱਕ ਸੱਚੀ ਸ਼ਰਧਾਂਜਲੀ ਹੈ। ਤੇ ਅਖੀਰ ਵਿੱਚ ਮੇਰੇ ਵੱਲੋਂ ਸਾਰਿਆਂ ਨੂੰ ਫਿਰ ਸਤਿ ਸ੍ਰੀ ਅਕਾਲ। ਅਤੇ ਵੀਰੋ, ਅਸੀਂ ਇੱਕ ਆਪਣਾ ਨਵਾਂ ਚੈਨਲ ਸ਼ੁਰੂ ਕੀਤਾ ਜਿਹਦਾ ਨਾਂ ਹੈ ਸੋਹਲ ਐਂਟਰਟੇਨਮੈਂਟ ਟੀਵੀ। ਉਸ ਨੂੰ ਵੇਖਿਆ ਕਰੋ ਔਰ ਉਸ ਨੂੰ ਵੀ ਪਿਆਰ ਦੇਵੋ, ਜਿਸ ਤਰ੍ਹਾਂ ਤੁਸੀਂ ਇਸ ਮੇਰੇ ਚੈਨਲ ਨੂੰ ਪਿਆਰ ਦਿੰਦੇ ਹੋ। ਸਤਿ ਸ੍ਰੀ ਅਕਾਲ।